ਇਹ ਵਾਲਾ ਸੂਟ ਆਪਣਾ ਬਹੁਤ ਹੀ ਪਿਆਰਾ ਬਣ ਕੇ ਤਿਆਰ ਹੋਇਆ, ਦੇਖੋ ਬਹੁਤ ਹੀ ਸੋਹਣਾ ਲੱਗਦਾ ਸੂਟ ਤੇ ਘੇਰੇ ਤੇ ਇਹ ਆਪਣਾ ਡਿਜ਼ਾਈਨ ਹੈ, ਦੇਖੋ ਨੀਚੇ ਤੋਂ। ਤੇ ਇਹ ਥੋੜ੍ਹਾ ਜਿਹਾ ਆਪਣਾ ਰਹਿ ਗਿਆ, ਜਦੋਂ ਇਹ ਬਣ ਗਿਆ ਆਪਾਂ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਸੂਟ। ਤੇ ਇੱਧਰ ਬਣੀ ਜਾਂਦਾ। ਕਿਸੇ ਵੀ ਭੈਣ ਨੇ ਇਹ ਦੋ ਕਲਰ ਦੀ ਸਿੰਧੀ ਬੂਟੀ ਸਿੱਖਣੀ ਹੈ ਤਾਂ ਆਪਾਂ ਤੋਂ ਸਿੱਖ ਸਕਦੀ ਹੈ, ਕਮੈਂਟ ਕਰਕੇ ਦੱਸ ਸਕਦੀ। ਕਿਸੇ ਨੇ ਵੀ ਇਹ ਸੂਟ ਲੈਣਾ ਹੋਵੇ ਤਾਂ ਆਪਾਂ ਨੂੰ ਆਰਡਰ ਕਰ ਸਕਦਾ, ਜਾਂ ਹੋਰ ਕਿਸੇ ਕਲਰ 'ਤੇ ਜਾਂ ਹੋਰ ਸਟੱਫ 'ਤੇ ਬਣਵਾਉਣਾ ਹੋਵੇ, ਇਹ ਪਿਓਰ ਕੋਟਨ 'ਤੇ। ਚਲੋ ਜੀ, ਆਪਾਂ ਅੱਗੇ ਸੂਟ ਦਿਖਾਉਂਦੇ ਹਾਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਣੇ ਕੋਲੇ ਬਹੁਤ ਹੀ ਸੋਹਣਾ ਸੂਟ ਦਾ ਡਿਜ਼ਾਈਨ ਆਇਆ, ਦੇਖੋ। ਤੇ ਇਹ ਘੇਰੇ ਦਾ ਡਿਜ਼ਾਈਨ ਹੈ, ਦੇਖੋ ਤੁਸੀਂ ਸਾਰੇ ਘੇਰੇ ਦੇ ਉੱਤੇ ਪਾਇਆ ਹੋਇਆ ਇਹ ਡਿਜ਼ਾਈਨ, ਤੇ ਉੱਪਰ ਵੀ ਪਾਇਆ, ਇੰਨਾ ਛੱਡ ਕੇ ਡਿਜ਼ਾਈਨ ਬਣਾਇਆ, ਫਿਰ ਉੱਪਰ ਬਣਾਇਆ ਇਹ। ਤੇ ਜੇ ਤੁਸੀਂ ਵੀ ਕਿਸੇ ਨੇ ਭੈਣ ਨੇ ਬਣਵਾਉਣਾ ਹੋਵੇ ਆਪਾਂ ਤੋਂ ਇਹ ਸੂਟ ਤਾਂ ਬਣਵਾ ਸਕਦੀ ਹੈ ਤੇ ਆਪਾਂ ਨੂੰ ਆਰਡਰ ਕਰ ਸਕਦੀ ਹੈ। ਤੇ ਜੇ ਤੁਸੀਂ ਇੰਨਾ ਹੀ ਬਣਾਉਣਾ, ਬਾਰਡਰ ਹੀ ਬਣਾਉਣਾ, ਵੀ ਆਹ ਵਾਲਾ ਨਹੀਂ ਬਣਾਉਣਾ, ਇੰਨਾ ਵੀ ਤੁਸੀਂ ਬਣਵਾ ਸਕਦੇ ਹੋ, ਸਾਰਾ ਬਣਵਾਉਣਾ ਸਾਰਾ ਵੀ ਬਣਵਾ ਸਕਦੇ ਹੋ। ਜੇ ਤੁਸੀਂ ਇੰਨਾ ਇਕੱਲਾ ਬਾਰਡਰ ਬਣਾਉਣਾ ਥੱਲੜਾ, ਤੁਸੀਂ ਸਾਥੋਂ ਇਹ ਵੀ ਬਣਵਾ ਸਕਦੇ ਹੋ। ਤੇ ਜੇ ਕਿਸੇ ਭੈਣ ਨੇ ਸਿੱਖਣਾ ਹੋਵੇ ਤਾਂ ਆਪਾਂ ਨੂੰ ਵੀ ਕਮੈਂਟ ਕਰਕੇ ਦੱਸ ਸਕਦੀ ਹੈ, ਵੀ ਆਪਾਂ ਤੋਂ ਪੁੱਛ ਸਕਦੀ ਹੈ ਵੀ ਜੇ ਕਿਸੇ ਨੇ ਇਹ ਡਿਜ਼ਾਈਨ ਵੀ ਸਿੰਧੀ ਬੂਟੀ ਜਾਂ ਡਿਜ਼ਾਈਨ ਸਿੱਖਣਾ ਤਾਂ ਆਪਾਂ ਨੂੰ ਕਮੈਂਟ ਕਰ ਸਕਦੀ ਹੈ। ਜੇ ਤੁਸੀਂ ਇੰਨਾ ਇਹ ਵਾਲਾ ਪਵਾਉਣਾ ਕਿਸੇ ਭੈਣ ਨੇ ਵੀ ਘੇਰੇ ਘੇਰੇ 'ਤੇ ਬਾਹਾਂ 'ਤੇ, ਤਾਂ ਤੁਸੀਂ ਇਹ ਵੀ ਪਵਾ ਸਕਦੇ ਹੋ। ਜੇ ਇਹ ਪਵਾ ਕੇ ਤਾਂ ਤੁਸੀਂ ਇੰਨੀ ਬੂਟੀ ਸਾਰੇ 'ਚ ਪਵਾਉਣੀ ਹੈ, ਇੱਕ ਸਿੰਧੀ ਦੀ ਬੂਟੀ, ਇੰਨੀ ਬੂਟੀ ਇੰਨੀ ਸਾਰੇ ਕਮੀਜ਼ 'ਚ ਪਵਾਉਣੀ, ਤੁਸੀਂ ਸਾਰੇ 'ਚ ਵੀ ਪਵਾ ਸਕਦੇ ਹੋ। ਆਹ ਬਾਰਡਰ ਥੱਲੇ ਬਣਾ ਕੇ, ਭਾਵੇਂ ਇੰਨਾ ਬਾਰਡਰ ਬਣਾ ਕੇ ਇੰਨੀ ਬੂਟੀ ਆਹ ਤੁਸੀਂ ਸਾਥੋਂ ਬਣਵਾ ਸਕਦੇ ਹੋ, ਚਾਹੇ ਇੰਨਾ ਬਾਰਡਰ ਬਣਾ ਕੇ ਅਤੇ ਆਹ ਬੂਟੀ ਪਵਾ ਸਕਦੇ ਹੋ। ਅਤੇ ਚਾਹੇ ਤੁਸੀਂ ਆਹ ਬਾਰਡਰ 'ਤੇ ਆਹ ਬਣਾ ਕੇ, ਆਹ ਨਾ ਹੀ ਬਣਵਾਉਣਾ ਤਾਂ ਆਹ ਵੀ ਇਕੱਲੇ ਬਣਵਾ ਕੇ ਅਤੇ ਤੁਸੀਂ ਆਹ ਬੂਟੀ ਵਿੱਚ ਪਵਾ ਸਕਦੇ ਹੋ। ਅਤੇ ਬਾਹਾਂ 'ਤੇ ਅਤੇ ਘੇਰੇ 'ਤੇ ਡਿਜ਼ਾਈਨ ਇਹ ਬਣ ਕੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ। ਅਤੇ ਇਹ ਪਹਿਲਾਂ ਦਾ ਡਿਜ਼ਾਈਨ ਹੈ, ਇਹ ਨਵਾਂ ਡਿਜ਼ਾਈਨ ਨਹੀਂ, ਇਹ ਪੁਰਾਣਾ ਡਿਜ਼ਾਈਨ ਹੈ ਆਪਣਾ। ਅਤੇ ਆਪਣਾ ਖੁਦ ਦਾ ਹੀ ਇਹ ਡਿਜ਼ਾਈਨ ਬਣਾਇਆ ਹੋਇਆ, ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਮੈਂ ਆਪ ਹੀ ਬਣਾਇਆ ਹੋਇਆ ਡਿਜ਼ਾਈਨ ਹੈ ਇਹ ਮੇਰਾ। ਅਤੇ ਕਿਸੇ ਵੀ ਭੈਣ ਨੂੰ ਇਹ ਡਿਜ਼ਾਈਨ ਪਸੰਦ ਆਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੇ। ਕਿਸੇ ਨੇ ਵੀ ਇੱਕ ਇਹੋ ਜਿਹਾ ਵੀ ਸੂਟ ਤਿਆਰ ਕਰਵਾਉਣਾ, ਜਿਵੇਂ ਮਸ਼ੀਨ ਵਰਕ, ਨੀਡਲ ਵਰਕ ਅਤੇ ਸਿੰਧੀ ਬੂਟੀ ਦਾ ਕੋਈ ਵੀ ਡਿਜ਼ਾਈਨ ਤੁਸੀਂ ਤਿਆਰ ਕਰਵਾਉਣਾ, ਪੇਂਟ ਦਾ, ਆਪਦੀ ਮਨਪਸੰਦ ਦਾ ਕੋਈ ਵੀ ਡਿਜ਼ਾਈਨ ਸਾਨੂੰ ਔਡਰ ਕਰ ਸਕਦੇ ਹੋ। ਅਤੇ ਇੱਕ ਸੂਟ ਆਪਣੇ ਕੋਲੇ ਇਹ ਬਣੀ ਜਾਂਦਾ। ਇਹ ਸੂਟ ਤਾਂ ਐਡਾ ਪਿਆਰਾ ਸੂਟ ਹੈ ਨਾ, ਬਣ ਕੇ ਤਿਆਰ ਹੋਇਆ, ਦੇਖੋ। ਇਹ ਬਣੀ ਜਾਂਦਾ ਰਹਿੰਦਾ ਹਜੇ।
ਇੱਧਰ ਬਣੀ ਜਾਂਦਾ ਸੂਟ, ਇੱਧਰ ਇਹ ਬਣ ਗਿਆ, ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਇਆ ਇਹ। ਇਹ ਵੀ ਬਾਹਾਂ 'ਤੇ ਤੇ ਘੇਰੇ ਤੇ ਡਿਜ਼ਾਈਨ ਹੈ। ਕਿਸੇ ਵੀ ਭੈਣ ਨੇ ਇਹ ਸੂਟ ਤਿਆਰ ਕਰਵਾਉਣਾ ਹੋਵੇ ਜਾਂ ਹੀ ਆਪਾਂ ਤੋਂ ਸੂਟ ਲੈਣਾ ਹੋਵੇ ਤਾਂ ਭੈਣ ਆਪਾਂ ਤੋਂ ਲੈ ਸਕਦੀ ਹੈ ਸੂਟ ਇਹ। ਇਹਦੇ ਵਿੱਚ ਆਪਾਂ ਤਿੰਨ ਕਲਰ ਪਾਏ ਹੈ। ਅਤੇ ਜੇ ਕਿਸੇ ਨੇ ਇਹ ਬੂਟੀ ਸਿੱਖਣੀ ਹੈ ਸਿੰਧੀ ਦੋ ਕਲਰ ਦੀ ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੀ। ਇੱਧਰ ਆਪਾਂ ਬਣਾਈ ਜਾਂਦੇ ਹਾਂ, ਹਜੇ ਆਪਣਾ ਇੰਨਾ ਰਹਿੰਦਾ। ਜੇ ਕਿਸੇ ਨੇ ਸਿੱਖਣੀ ਹੈ ਤਾਂ ਆਪਾਂ ਨੂੰ ਕਮੈਂਟ ਕਰ ਸਕਦੀ ਹੈ। ਇਹ ਵੀ ਬਾਹਾਂ 'ਤੇ ਤੇ ਘੇਰੇ 'ਤੇ ਡਿਜ਼ਾਈਨ, ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਜਦੋਂ ਇਹ ਸੂਟ ਤਿਆਰ ਹੋਊਗਾ ਉਦੋਂ ਵੀ ਤੁਹਾਨੂੰ ਦੱਸਾਂਗੇ। ਅਤੇ ਪਿਓਰ ਕੋਟਨ ਦੇ ਉੱਤੇ ਸੂਟ ਹੈ। ਜੇ ਤੁਸੀਂ ਲੈਣਾ ਹੋਵੇ ਤਾਂ ਸਾਥੋਂ ਇਹ ਸੂਟ ਦਾ ਆਰਡਰ ਕਰ ਸਕਦੇ ਹੋ, WhatsApp 'ਤੇ ਨੰਬਰ ਦਿੱਤਾ ਹੁੰਦਾ ਆਪਣਾ। ਅਤੇ ਜੇ ਤੁਸੀਂ ਹੋਰ ਕਿਸੇ ਸਟੱਫ 'ਤੇ ਬਣਵਾਉਣਾ ਜਾਂ ਤੇ ਉਹ ਵੀ ਤੁਸੀਂ ਸਾਥੋਂ ਹੋਰ 'ਤੇ ਵੀ ਬਣਵਾ ਸਕਦੇ ਹੋ। ਅਤੇ ਇਹ ਆਪਣਾ ਪਿਓਰ ਕੋਟਨ 'ਤੇ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਤਿਆਰ ਕਰਵਾਉਣਾ ਆਪਾਂ ਤੋਂ ਕਰਵਾ ਸਕਦੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।